ਦੋਸਤੋ, March ਦਾ ਮਹੀਨਾ ਚੱਲੀ ਜਾਂਦਾ ਹੈ। ਇਸ ਮਹੀਨੇ ਦੇ ਵਿੱਚ ਬੜੇ ਜ਼ਿਆਦਾ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਖਾਣ ਵਾਲੀਆਂ ਜਿਹੜੀਆਂ ਗਰਮੀਆਂ ਦੀਆਂ ਸਬਜ਼ੀਆਂ ਨੇ ਉਹਨਾਂ ਨੂੰ ਲਾਉਣਗੇ, ਉਹਨਾਂ ਦੇ ਬੀਜ ਲਾਉਣਗੇ ਜਾਂ ਵੱਲਾਂ ਮੁੱਲ ਲੈ ਕੇ ਲਾਉਣਗੇ। ਪਰ ਅਕਸਰ ਇੱਕ ਸ਼ਿਕਾਇਤ ਜਿਹੜੀ ਆਪਾਂ ਨੂੰ ਹਰ ਇੱਕ ਜ਼ਿਮੀਂਦਾਰ ਦੇ ਕੋਲੋਂ ਵੇਖਣ ਨੂੰ ਮਿਲ ਜਾਂਦੀ ਹੈ, ਜਿਹੜਾ ਵੀ ਸਬਜ਼ੀਆਂ ਗਰਮੀਆਂ ਵਾਲੀਆਂ ਲਾਉਂਦਾ ਹੈ, ਉਹਨਾਂ ਦੀ ਪ੍ਰੋਬਲਮ ਕੀ ਹੁੰਦੀ ਹੈ ਕਿ ਘਰ ਦੇ ਵਿੱਚ ਜਿਹੜੀ ਸਬਜ਼ੀ ਸਿਆਲ ਵਾਲੀ ਹੁੰਦੀ ਹੈ, ਹੁਣ ਉਹ ਆ ਕੇ ਇੱਥੇ ਖਤਮ ਹੋ ਜਾਂਦੀ ਹੈ ਬਿਲਕੁਲ। ਤੇ ਕੁਝ ਆਪਾਂ ਇੱਦਾਂ ਦੀਆਂ ਵੈਰਾਈਟੀਆਂ ਲਾ ਲੈਂਦੇ ਹਾਂ ਗਰਮੀਆਂ ਦੀਆਂ ਸਬਜ਼ੀਆਂ ਦੀਆਂ, ਜਿਹੜੀਆਂ 2 ਮਹੀਨੇ ਵਿੱਚ, 2.5 ਮਹੀਨੇ ਵਿੱਚ ਜਾ ਕੇ ਤਿਆਰ ਹੁੰਦੀਆਂ ਨੇ ਤੇ ਆਪਾਂ ਨੂੰ ਸਬਜ਼ੀ ਲਾਉਣ ਦੇ ਬਾਵਜੂਦ ਵੀ ਨਾ ਚਾਹੁੰਦੇ ਹੋਏ ਮਾਰਕੀਟ ਦੇ ਵਿੱਚੋਂ ਜ਼ਹਿਰਾਂ ਵਾਲੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਲਿਆਉਣੀਆਂ ਪੈਂਦੀਆਂ ਨੇ, ਲਿਆ ਕੇ ਖਾਣੀਆਂ ਪੈਂਦੀਆਂ ਨੇ। ਹਾਲਾਂਕਿ ਇਸ ਮਹੀਨੇ ਦੇ ਵਿੱਚ ਤੁਹਾਡੇ ਜਿੰਨੇ ਵੀ ਵੈਜੀਟੇਬਲ ਨੇ ਗਰਮੀਆਂ ਦੇ ਵਿੱਚ ਮਿਲਣ ਵਾਲੇ, ਉਹ ਸਾਰੇ ਹੁਣ ਜਰਮੀਨੇਟ ਹੋ ਜਾਣਗੇ, ਸਾਰੇ ਤੁਸੀਂ ਲਾ ਸਕਦੇ ਜੇ। ਪਰ ਇਸ ਵੀਡੀਓ ਦੇ ਵਿੱਚ ਤੁਹਾਨੂੰ ਖਾਸ ਕਰਕੇ ਮੈਂ 5 ਤੋਂ 6 ਸਬਜ਼ੀਆਂ ਦੱਸੂਗਾ ਜਿਨ੍ਹਾਂ ਨੂੰ ਤੁਸੀਂ ਬਹੁਤ ਥੋੜ੍ਹੇ ਥਾਂ ਦੇ ਵਿੱਚ ਤਿਆਰ ਕਰ ਸਕਦੇ ਜੇ ਤੇ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ, ਲਗਭਗ 25 ਦਿਨਾਂ ਤੋਂ ਲੈ ਕੇ 1 ਮਹੀਨੇ ਦੇ ਅੰਦਰ ਅੰਦਰ ਬੀਜ ਲਾਉਣ ਤੋਂ ਬਾਅਦ ਦੇ ਵਿੱਚ ਉਹ ਜਿਹੜੀਆਂ ਸਬਜ਼ੀਆਂ ਨੇ ਤੁਹਾਡੀਆਂ, ਉਹ ਵੱਲਾਂ ਦੇ ਨਾਲੋਂ ਤੁਸੀਂ ਤੋੜ ਕੇ ਉਹਨਾਂ ਨੂੰ ਖਾ ਲਓਗੇ ਸਿਰਫ 25 ਤੋਂ 30 ਦਿਨਾਂ ਦੇ ਅੰਦਰ ਅੰਦਰ। ਸੋ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੀ ਫਰਵਰੀ ਦੇ ਵਿੱਚ ਬਹੁਤ ਸਾਰੇ ਬੀਜ ਲਾਏ ਨੇ ਸਬਜ਼ੀਆਂ ਦੇ, ਉਹਨਾਂ ਦੇ ਇੱਕ ਜਿਹੜੀ ਪ੍ਰੋਬਲਮ ਆਪਾਂ ਨੂੰ ਵੇਖਣ ਨੂੰ ਮਿਲੀ ਜਾਂਦੀ ਹੈ ਕਿ ਬੀਜ ਉੱਗੇ ਨਹੀਂ ਗੇ, ਘੱਟ ਉੱਗੇ ਨੇ। ਨਾ ਉੱਗਣ ਦਾ ਕਾਰਨ ਇਹ ਹੈ ਕਿ ਠੰਡ ਰਹੀ ਹੈ, ਮੀਂਹ ਪੈਣ ਦੇ ਕਾਰਨ ਗੜੇਮਾਰੀ ਵੀ ਹੋਈ ਹੈ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਜਿਹਦੇ ਕਾਰਨ ਟੈਂਪਰੇਚਰ ਘਟ ਗਿਆ ਹੈ, ਰਾਤ ਦਾ ਟੈਂਪਰੇਚਰ ਫਿਰ ਤੋਂ ਠੰਡਾ ਰਹਿਣਾ ਸ਼ੁਰੂ ਹੋ ਗਿਆ। ਤੇ ਇਹ ਜਿਹੜੇ ਵੈਜੀਟੇਬਲ ਨੇ, ਤੁਹਾਡੇ ਗਰਮੀਆਂ ਦੀਆਂ ਸਬਜ਼ੀਆਂ ਨੇ, ਇਹਨਾਂ ਨੂੰ ਉੱਗਣ ਦੇ ਵਾਸਤੇ ਹੀਟ ਦੀ ਜ਼ਰੂਰਤ ਹੁੰਦੀ ਹੈ, ਗਰਮੀ ਦੀ ਜ਼ਰੂਰਤ ਹੁੰਦੀ ਹੈ। ਜੇਕਰ ਗਰਮੀ ਮਿਲੇਗੀ ਤਾਂ ਇਹ ਬੀਜ ਤੁਹਾਡੇ ਉੱਗਣਗੇ, ਗਰਮੀ ਨਹੀਂ ਮਿਲੇਗੀ, ਠੰਡ ਪੈ ਜਾਊਗੀ ਤਾਂ ਇਹ ਜਿਹੜੇ ਤੁਹਾਡੇ ਬੀਜ ਨੇ ਰਹਿ ਜਾਣਗੇ, ਉੱਗਣਗੇ ਨਹੀਂ। ਹੁਣ 5-4 March ਤੋਂ ਬਾਅਦ ਦੇ ਵਿੱਚ ਤੁਸੀਂ ਸਾਰੇ ਬੀਜ ਲਾ ਸਕਦੇ ਹੋ। ਹੁਣ ਮੀਂਹ ਜਿਹੜੇ ਨੇ ਲੰਘ ਚੁੱਕੇ ਨੇ, ਇਹਦੇ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਤੁਸੀਂ ਬੀਜ ਲਗਾਓਗੇ ਉਹ ਸਾਰੇ ਦੇ ਸਾਰੇ ਤੁਹਾਡੇ ਬੀਜ ਜਿਹੜੇ ਆ 100% ਜਰਮੀਨੇਟ ਹੋਣਗੇ, ਕਿਉਂਕਿ ਟੈਂਪਰੇਚਰ ਜਿਹੜਾ ਹੁਣ ਵਧਣਾ ਸ਼ੁਰੂ ਹੋ ਜਾਣਾ ਹੈ। ਸੋ ਸਭ ਤੋਂ ਛੇਤੀ ਤਿਆਰ ਹੋਣ ਵਾਲੇ ਜਿਹੜੇ ਬੀਜ ਨੇ ਉਹਨਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਉਂਦੇ ਨੇ ਅੰਗਰੇਜ਼ੀ ਕੱਦੂ, ਜਿਨ੍ਹਾਂ ਨੂੰ ਕਈ ਲੋਕ ਕਹਿ ਦਿੰਦੇ ਨੇ, ਕਈ ਇਹਨਾਂ ਨੂੰ ਚੱਪਣ ਕੱਦੂ ਵੀ ਕਹਿ ਦਿੰਦੇ ਨੇ। ਇਹ ਫੋਟੋ ਤੁਸੀਂ ਇਹਨਾਂ ਦੀ ਵੇਖ ਸਕਦੇ ਹੋ। ਬੀਜ ਲਾਉਣ ਤੋਂ ਬਾਅਦ ਦੇ ਵਿੱਚ 25 ਤੋਂ 28 ਦਿਨਾਂ ਬਾਅਦ ਇਹ ਜਿਹੜੀ ਸਬਜ਼ੀ ਹੈ ਤੁਸੀਂ ਤੋੜ ਕੇ ਆਪਣੇ ਘਰ ਦੇ ਵਿੱਚ ਬਣਾ ਲਓਗੇ। ਸਭ ਤੋਂ ਛੇਤੀ ਤਿਆਰ ਹੋਣ ਵਾਲੀ ਜੇਕਰ ਕੋਈ ਸਬਜ਼ੀ ਹੈਗੀ ਏ ਤਾਂ ਉਹ ਇਹੋ ਹੀ ਨੇ। ਇਹਦੇ ਤੋਂ ਬਾਅਦ ਦੇ ਵਿੱਚ ਦੇਸੀ ਕੱਦੂ ਹੋ ਗਏ ਜਾਂ ਘਿਓ ਤੋਰੀ, ਘੀਆ ਤੋਰੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਮਾਝੇ ਵਾਲੇ, ਇਹ ਦੋ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਛੇਤੀ ਤਿਆਰ ਹੋ ਜਾਂਦੀਆਂ ਨੇ ਜੇਕਰ ਇਹਨਾਂ ਨੂੰ ਤੁਸੀਂ ਰੁੱਖ ਦੇ ਨਾਲ ਨਹੀਂ ਲਾਉਂਦੇ। ਕਦੇ ਵੀ ਆਪਾਂ ਇਹ ਜਿਹੜੀਆਂ ਦੋ ਚੀਜ਼ਾਂ ਨੇ, ਦੇਸੀ ਕੱਦੂ ਤੇ ਘੀਆ ਤੋਰੀ, ਬਹੁਤ ਵਾਰੀ ਮੈਂ ਇਹ ਚੀਜ਼ ਨੋਟ ਕਰਦਾ, ਬੜੇ ਜ਼ਿਆਦਾ ਲੋਕ ਇਹਨਾਂ ਨੂੰ ਕਿਸੇ ਦਰਖਤ ਦੇ ਨਾਲ ਲਾ ਦਿੰਦੇ ਨੇ, ਪਰ ਇਹ ਜਿਹੜੀਆਂ ਤੁਹਾਡੀਆਂ ਵੇਲਾਂ ਨੇ ਦਰਖਤ ਦੇ ਨਾਲ ਲੱਗਣ ਦੇ ਕਾਰਨ ਇਹਨਾਂ ਨੂੰ ਫਲ ਲੱਗਦਾ ਹੀ ਨਹੀਂਗਾ ਬਿਲਕੁਲ ਵੀ। ਉਦੋਂ ਜਾ ਕੇ ਫਲ ਲੱਗੇਗਾ ਇਹਨਾਂ ਨੂੰ ਜਦੋਂ ਇਹ ਤੁਹਾਡੇ ਉਸ ਦਰਖਤ ਤੋਂ ਉੱਚੇ ਨਿਕਲ ਜਾਣਗੇ। ਜਿੰਨਾ ਚਿਰ ਉਹਦੇ ਵਿੱਚ ਰਹਿਣਗੇ, ਉਹਦੇ ਹੇਠਾਂ ਰਹਿਣਗੇ, ਇਹਨਾਂ ਨੂੰ ਕੋਈ ਵੀ ਫਲ ਜਿਹੜਾ ਤੁਹਾਡੀਆਂ ਦੋਵਾਂ ਚੀਜ਼ਾਂ ਨੂੰ ਨਹੀਂ ਲੱਗੇਗਾ। ਜੇਕਰ ਇਹਨਾਂ ਦੀ ਤੁਸੀਂ ਬਿਜਾਈ ਕਰਨੀ ਹੈ, ਬਹੁਤ ਥੋੜ੍ਹੇ ਦਿਨਾਂ ਦੇ ਵਿੱਚ 30 ਤੋਂ 32 ਦਿਨਾਂ ਦੇ ਅੰਦਰ ਅੰਦਰ ਇਹ ਜਿਹੜੀਆਂ ਤੁਹਾਡੀਆਂ ਦੋਵੇਂ ਚੀਜ਼ਾਂ ਨੇ ਤਿਆਰ ਹੋ ਜਾਣਗੀਆਂ। ਸ਼ਰਤ ਬਸ ਇੱਕੋ ਹੀ ਹੈ ਕਿ ਇਹਨਾਂ ਨੂੰ ਆਪਾਂ ਕਦੇ ਵੀ ਕਿਸੇ ਦਰਖਤ ਦੇ ਨਾਲ ਨਹੀਂ ਲਾਉਣਾ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਨੰਬਰ ਤੇ ਆਉਂਦੀ ਹੈ ਜੀ ਆਪਣੀ ਕਰੇਲੀ। ਕਰੇਲਿਆਂ ਦੀ ਗੱਲ ਨਹੀਂ ਹੋਣ ਡਈ, ਕਰੇਲੀ ਦੀ ਗੱਲ ਹੋਣ ਡਈ ਹੈ। ਕਰੇਲੀ ਜਿਹੜੀ ਹੈ ਕਰੇਲਿਆਂ ਦੇ ਨਾਲੋਂ ਵੀ ਛੇਤੀ ਤਿਆਰ ਹੋ ਜਾਂਦੀ ਹੈ। 32 ਤੋਂ 35 ਦਿਨਾਂ ਦੇ ਅੰਦਰ ਅੰਦਰ ਜਿਹੜੀ ਤੁਹਾਡੀ ਕਰੇਲੀ ਹੈ ਇਹ ਤਿਆਰ ਹੋ ਜਾਂਦੀ ਹੈ। ਇਹਦੇ ਨਾਲ ਆਪਾਂ ਖੀਰੇ ਦੀ ਬਿਜਾਈ ਕਰ ਸਕਦੇ ਹਾਂ। ਖੀਰਾ ਤੁਹਾਡਾ 30 ਦਿਨਾਂ ਦੇ ਅੰਦਰ ਅੰਦਰ ਤਿਆਰ ਹੋ ਜਾਊਗਾ। ਨਾਲ ਤੁਸੀਂ ਸ਼ਿਮਲਾ ਮਿਰਚ ਦੀ ਪਨੀਰੀ ਮਾਰਕੀਟ ਦੇ ਵਿੱਚੋਂ ਲੈ ਕੇ ਲਾ ਸਕਦੇ ਜੇ। ਪਨੀਰੀ ਜੇਕਰ ਲਾਉਂਦੇ ਜੇ ਤਾਂ 30 ਤੋਂ 32 ਦਿਨਾਂ ਦੇ ਅੰਦਰ ਅੰਦਰ ਤੁਹਾਡੀ ਸ਼ਿਮਲਾ ਮਿਰਚ ਜਿਹੜੀ ਹੈ ਉਹ ਤੁਹਾਨੂੰ ਫਲ ਦੇ ਦਊਗੀ। ਜੇਕਰ ਇਹ ਜਿਹੜੀਆਂ ਚੀਜ਼ਾਂ ਨੂੰ ਤੁਸੀਂ gamle ਦੇ ਵਿੱਚ ਲਗਾਉਣਾ ਹੈ ਤਾਂ 20% ਕੋਕੋਪੀਟ ਜਿਹੜਾ ਆਪਣਾ ਨਾਰੀਅਲ ਦਾ ਬੁਰਾਦਾ ਹੈ, 20% ਆਪਾਂ ਉਹ ਲੈਣਾ ਹੈ। 20% ਆਪਾਂ ਦੇਸੀ ਰੂੜੀ ਲੈਣੀ ਹੈ, ਸੜੀ ਗਲੀ ਰੂੜੀ ਹੋਣੀ ਚਾਹੀਦੀ ਹੈ। 60% ਆਪਾਂ ਲੈਣੀ ਹੈ ਖੇਤ ਦੀ ਕਾਲੀ ਮਿੱਟੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ gamle ਦੇ ਵਿੱਚ ਪਾ ਕੇ ਉਹਦੇ ਤੋਂ ਬਾਅਦ ਦੇ ਵਿੱਚ ਬੀਜ ਲਾ ਸਕਦੇ ਜੇ ਵਿੱਚ, ਜਾਂ ਫਿਰ ਤੁਸੀਂ ਜੇਕਰ ਵੱਲਾਂ ਉੱਗੀਆਂ ਉਗਾਈਆਂ ਤੁਹਾਨੂੰ ਮਿਲਦੀਆਂ ਨੇ ਤਾਂ ਉਹ ਵੀ ਤੁਸੀਂ ਲਾ ਸਕਦੇ ਜੇ। ਤੁਹਾਡੀਆਂ ਬਹੁਤ ਥੋੜ੍ਹੇ ਦਿਨਾਂ ਦੇ ਅੰਦਰ ਜਿਹੜੀਆਂ ਵੱਲਾਂ ਨੇ ਉਹ ਗਮਲਿਆਂ ਦੇ ਵਿੱਚ ਵੀ ਤੁਹਾਨੂੰ ਤਿਆਰ ਮਿਲ ਜਾਣਗੀਆਂ। ਸੋ ਮਾਰਕੀਟ ਦੇ ਵਿੱਚ ਜੇਕਰ ਤੁਸੀਂ ਬੀਜ ਲੈਣ ਜਾਓਗੇ, ਹਾਲਾਂਕਿ ਤੁਹਾਨੂੰ ਬਹੁਤ ਜ਼ਿਆਦੀਆਂ ਸਬਜ਼ੀਆਂ ਵੈਜੀਟੇਬਲ ਦੇ ਬੀਜ ਦੇ ਦਿੱਤੇ ਜਾਣਗੇ ਦੁਕਾਨਦਾਰ ਦੇ ਵੱਲੋਂ ਕਿ ਇਹ ਵੀ ਤਿਆਰ ਹੋ ਜਾਊਗਾ, ਇਹ ਵੀ ਤਿਆਰ ਹੋ ਜਾਊਗਾ, ਤਿਆਰ ਸਾਰਾ ਕੁਝ ਹੀ ਹੋ ਜਾਊਗਾ, ਪਰ ਬਾਕੀ ਜਿਹੜੇ ਵੈਜੀਟੇਬਲ ਨੇ ਉਹ ਜ਼ਿਆਦਾ ਦਿਨ ਖੜਦੇ ਨੇ। ਇਹ ਕੁਝ ਵੈਜੀਟੇਬਲ ਉਹ ਜਿਹੜੀਆਂ ਸਬਜ਼ੀਆਂ ਮੈਂ ਤੁਹਾਨੂੰ ਦੱਸੀਆਂ ਨੇ ਗਰਮੀਆਂ ਦੇ ਵਿੱਚ ਤਿਆਰ ਹੋਣ ਵਾਲੀਆਂ, ਜਿਹੜੀਆਂ ਤੁਹਾਨੂੰ ਸਭ ਤੋਂ ਥੋੜ੍ਹੇ ਦਿਨਾਂ ਦੇ ਵਿੱਚ ਸਬਜ਼ੀ ਜਿਹੜੀ ਹੈ ਇਹਨਾਂ ਦੇ ਨਾਲੋਂ ਤੁਸੀਂ ਤੋੜ ਲਓਗੇ, ਬਣਾ ਲਓਗੇ ਤੇ ਤੁਹਾਨੂੰ ਸਬਜ਼ੀ ਜਿਹੜੀ ਹੈ ਮਾਰਕੀਟ ਦੇ ਵਿੱਚੋਂ ਛੇਤੀ ਕੀਤਿਆਂ ਲਿਆਉਣ ਦੀ ਜਿਹੜੀ ਲੋੜ ਹੈ ਉਹ ਨਹੀਂ ਪਵੇਗੀ। ਸਬਜ਼ੀਆਂ ਲਾਉਣ ਦੇ ਬਾਰੇ, ਵੈਜੀਟੇਬਲਸ ਦੇ ਬਾਰੇ ਹੋਰ ਬਹੁਤ ਸਾਰੀਆਂ ਵੀਡੀਓਸ ਆਪਾਂ ਅਪਲੋਡ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਜੇਕਰ ਉਹ ਤੁਸੀਂ ਵੇਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਇਹ ਵੀਡੀਓ ਜੇਕਰ ਚੰਗੀ ਲੱਗੀ ਹੈ ਤਾਂ ਆਪਣੇ ਭੈਣਾਂ ਭਰਾਵਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਨਾ। ਵੇਖਣ ਤੋਂ ਬਾਅਦ ਦੇ ਵਿੱਚ ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।